ਦੋਸਤੋ, ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ, ਪਰ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ, ਉਸ ਸਮੇਂ ਤੋਂ ਲੈ ਕੇ ਪੰਜਾਬ ਦੀ ਜਿਹੜੀ ਲੋਕਾਂ ਦੀ ਮਾਨਸਿਕਤਾ ਕਿੰਨੀ ਬਿਮਾਰ ਹੋ ਚੁੱਕੀ ਹੈ ਕਿ ਰਿਸ਼ਤੇ ਆ ਜਿਹੜੇ ਤਾਰ-ਤਾਰ ਹੋਈ ਜਾਂਦੇ ਨੇ, ਹਰ ਰੋਜ਼ ਘਟਨਾਵਾਂ ਹੁੰਦੀਆਂ ਨੇ। ਪਿਛਲੇ ਦਿਨੀਂ ਇੱਕ ਦਿਲ ਨੂੰ ਝੰਜੋੜਨ ਵਾਲੀ ਘਟਨਾ ਵਾਪਰੀ ਕਿ ਇੱਕ ਲੁਧਿਆਣੇ ਦਾ ਬੈਟਰੀਆਂ ਦਾ ਕਾਰੋਬਾਰੀ, ਵਪਾਰੀ ਕਹਿ ਲਓ, ਕਾਰੋਬਾਰੀ ਕਹਿ ਲਓ, ਚੰਗਾ ਭਲੇ ਘਰ ਦਾ ਮੁੰਡਾ ਸੀ, ਮੁੰਡਾ ਤਾਂ ਉਹਨੂੰ ਕੀ ਕਹਾਂਗੇ ਹੁਣ, ਕਸਾਈ ਸੀਗਾ, ਜਿਹਨੇ ਕਿ ਇੱਕ ਆਪਣੀ ਪਤਨੀ ਦਾ ਕਤਲ ਹੈ ਜਿਹੜਾ ਉਹ ਖੁਦ ਆਪਣੇ ਹੱਥੀਂ ਕਰਵਾਇਆ ਤੇ ਡਰਾਮਾ ਰਚਿਆ। ਉਹ ਕਾਰੋਬਾਰੀ ਸੀਗਾ, ਉਹ ਮਾਨਸਾ ਦੀ ਲੜਕੀ ਸੀ ਮਾਨਵੀ, ਜਿਹੜੀ ਕਿ ਉਹਦੀ ਪਤਨੀ ਸੀ, ਬਹੁਤ ਹੀ ਵਧੀਆ ਪਰਿਵਾਰ ਦੀ ਲੜਕੀ ਸੀ ਉਹ। ਤੇ ਉਹਦੇ ਵਿੱਚ ਇੱਕ ਦਫ਼ਤਰ 'ਚ ਕੰਮ ਕਰਨ ਵਾਲੀ ਹੋਰ ਮੁਲਾਜ਼ਮ ਦੇ ਨਾਲ ਉਹਦੇ ਕੋਈ ਰਿਲੇਸ਼ਨ ਸਨ, ਜਿਹਦੇ ਕਾਰਨ ਉਹਨੇ ਆਪਣੇ ਪਤਨੀ ਨੂੰ ਰਸਤੇ ਵਿੱਚੋਂ ਹਟਾਉਣ ਦਾ ਜਿਹੜਾ ਫੈਸਲਾ ਕਰ ਲਿਆ। ਚਲੋ, ਜੇ ਨਹੀਂ ਉਹ ਕੋਈ ਉਹ ਸੀਗਾ ਤਾਂ ਉਹਨੂੰ ਆਪਦਾ ਕੋਈ ਨਿਬੇੜ ਲੈਂਦਾ, ਛੱਡ ਦਿੰਦਾ ਜਾਂ ਹੋਰ ਵੀ ਦਿੰਦਾ, ਪਰ ਉਹ ਪਤਨੀ ਨੂੰ ਪਤਾ ਚੱਲਦੇ ਹੋਏ ਉਹਨੇ ਰਿਸ਼ਤਿਆਂ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੀ ਬਾਜੀ ਜਿਹੜੀ ਲਾ ਦਿੱਤੀ। ਦੇਖੋ ਕਿੰਨੀ ਡਰਾਮਾ ਰਚਿਆ। ਪਹਿਲਾਂ ਰੈਸਟੋਰੈਂਟ ਦੇ ਵਿੱਚ ਉਹਨੂੰ ਖਾਣਾ ਖਵਾਇਆ, ਫਿਰ ਕੁਝ ਵੀਡੀਓ ਆਏ ਜੇ ਆ ਵੀ ਉਹਨਾਂ ਨੇ ਡੀਜੇ ਤੇ ਡਾਂਸ ਵੀ ਕੀਤਾ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਵੀ ਆ ਸਾਡਾ ਤਾਂ ਪਿਆਰ ਹੀ ਬਹੁਤ ਜ਼ਿਆਦਾ ਹੈ। ਪਰ ਮਾਨਵੀ ਨੂੰ ਕੋਈ ਪਤਾ ਨਹੀਂ ਸੀ ਵੀ ਇਸ ਦੇ ਦਿਲ ਵਿੱਚ ਕਿਹੜਾ ਨਾਗ ਵਸਿਆ ਹੋਇਆ। ਰਸਤੇ ਵਿੱਚ ਗੱਡੀ ਰੋਕ ਕੇ ਡਰਾਮਾ ਰਚਿਆ ਗਿਆ ਕਿ ਲੁਟੇਰਿਆਂ ਨੇ ਸਾਨੂੰ ਲੁੱਟ ਲਿਆ ਜੀ, ਫਲਾਨਾ ਕਰਤਾ, ਤੇ ਉਹ ਮਤਲਬ ਲੜਕੀ ਨੂੰ ਐਡੀ ਦਰਦਨਾਕ ਮੌਤ ਦਿੱਤੀ ਕਿ ਆਪਾਂ ਸੋਚ ਵੀ ਨਹੀਂ ਸਕਦੇ। ਛੁਰਿਆਂ ਨਾਲ ਮਾਰਿਆ ਗਿਆ। ਆਪਦੀ ਜਿਹੜੀ ਉਹਦੀ ਪ੍ਰੇਮਿਕਾ ਕਹਿ ਲੈਂਦੇ ਆ, ਉਹਦੇ ਨਾਲ ਦੋ ਤਿੰਨ ਜਣੇ ਹੋਰ ਸੀਗੇ, ਰਲ ਕੇ ਉਹਨਾਂ ਨੇ ਉਸ ਲੜਕੀ ਨੂੰ ਘੰਟਾ ਤੜਫਾਇਆ ਤੇ ਉਹ ਲੜਕੀ ਦੀ ਜਿਹੜੀ ਮਾਨਸਾ ਦੀ ਲੜਕੀ ਸੀ ਮਾਨਵੀ, ਜਿਪਸੀ ਵੀ ਸੀ ਸ਼ਾਇਦ ਉਹਦਾ ਨਾਂ, ਦੋ ਨਾਮ ਸੀ ਉਹਦੇ, ਤੇ ਉਹਨੂੰ ਦਰਦਨਾਕ ਮੌਤ ਦਿੱਤੀ। ਪਰ ਸ਼ਾਬਾਸ਼ ਏ ਪੁਲਿਸ ਪ੍ਰਸ਼ਾਸਨ ਦੇ, ਜਿਹਨੇ ਕੁਝ ਹੀ ਘੰਟਿਆਂ ਬਾਅਦ ਮਸਲੇ ਨੂੰ ਹੱਲ ਕਰ ਲਿਆ ਤੇ ਹੁਣ ਉਹਨਾਂ ਨੂੰ ਬਣਦੀ ਹੈ ਜਿਹੜੀ ਸਜ਼ਾ, ਬਣਦੀ ਤਾਂ ਕਿਹੜੀ ਆ, ਉਹਨੂੰ ਜਿਹੋ ਜਿਹੀ ਮਾਨਵੀ ਨੂੰ ਸਜ਼ਾ ਦਿੱਤੀ ਆ, ਉਹੋ ਜਿਹੀ ਦੇਣੀ ਚਾਹੀਦੀ ਆ ਜਨਤਾ। ਮਾਨਵੀ ਨੂੰ ਸਜ਼ਾ ਨਹੀਂ ਕਹਿ ਸਕਦੇ, ਜਾਣੀ ਕਿ ਜਿਹੜੀ ਉਹਨੂੰ ਮਤਲਬ ਤਕਲੀਫ ਦਿੱਤੀ ਹੈ ਤੇ ਉਸ ਤਰ੍ਹਾਂ ਦੀ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇੱਕ ਹੋਰ ਘਟਨਾ ਵਾਪਰੀ ਰੁੱਦੂ ਵਾਲਾ ਪਿੰਡ ਹੈ ਬਠਿੰਡੇ ਜ਼ਿਲ੍ਹੇ 'ਚ। ਇੱਕ ਬਾਪ ਨੇ ਆਪਣੇ ਨੌਜਵਾਨ ਪੁੱਤ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪਤਾ ਨਹੀਂ ਕੀ ਹੋ ਗਿਆ ਲੋਕਾਂ ਨੂੰ। ਝਗੜੇ ਲੜਾਈਆਂ ਤਾਂ ਹੁੰਦੀਆਂ ਐ, ਪਰ ਜਿਹੜੇ ਪਰਿਵਾਰਕ ਰਿਸ਼ਤੇ ਆ ਉਹ ਤਾਰ-ਤਾਰ ਹੋਈ ਜਾਂਦੇ ਨੇ। ਕੋਈ ਭਾਈ ਨੂੰ ਕੁਛ ਕਰੀ ਜਾਂਦਾ, ਕੋਈ ਮਾਂ ਨੂੰ, ਬਾਪ ਨੂੰ। ਸੋ ਇੱਥੇ ਕੁਛ ਨਹੀਂ ਲੈ ਜਾਣਾ, ਇੱਥੋਂ ਦੀ ਧਰਤੀ ਨੇ ਇੱਥੇ ਹੀ ਰਹਿਣਾ ਹੈ, ਨਾਲ ਕੁਛ ਨਹੀਂ ਜਾਣਾ, ਸਿਰਫ ਮੋਹ ਪਿਆਰ ਰਹੂ। ਭੈਣ ਭਰਾ ਹੀ ਕੰਮ ਆਉਂਦੇ ਆ। ਇਹ ਜਿਹੜੇ ਭੂਤ ਸਵਾਰ ਹੋ ਜਾਂਦਾ ਕੁਝ, ਇਹ ਚੰਦ ਦਿਨਾਂ ਦੇ, ਤਾਂ ਚੰਦ ਦਿਨਾਂ ਦੇ ਹੀ ਹੁੰਦੇ ਨੇ। ਹੁਣ ਬੈਠੇ ਰਹਿਣਗੇ ਸਾਰੀ ਉਮਰ ਜੇਲ੍ਹਾਂ 'ਚ, ਚੰਦ ਦਿਨਾਂ ਦੇ ਹੁੰਦੇ ਨੇ। ਆਪਦਾ ਘਰ ਉਜਾੜ ਕੇ ਕਿਸੇ ਨਾਲ ਘਰ ਨਹੀਂ ਵਸਾਇਆ ਜਾਂਦਾ। ਸੋ ਪੰਜਾਬ ਵਾਸੀਓ, ਆਪਣੀਆਂ ਇੱਛਾਵਾਂ ਨੂੰ ਇਸ ਤਰ੍ਹਾਂ ਨਾ ਉਹ ਕਰੋ, ਰਿਸ਼ਤਿਆਂ ਨੂੰ ਬਚਾ ਕੇ ਰੱਖੋ। ਇੱਕ ਡਾਕਟਰ ਬਰਾੜ ਕਹਿੰਦੀ ਹੁੰਦੀ ਹੈ ਕਿ ਆਪਣੇ ਮੂੰਹ ਦੇ ਵਿੱਚ ਦੋ ਚੀਜ਼ਾਂ, ਇੱਕ ਜ਼ਬਾਨ ਤੇ ਇੱਕ ਜੀਭ ਹੈ, ਤੇ ਜੇ ਆਪਾਂ ਜੀਭ ਤੇ ਕੰਟਰੋਲ ਕਰ ਲਓਗੇ ਤਾਂ ਤੁਹਾਡੀ ਦੇਹੀ ਬਾਜੂ, ਤੇ ਜ਼ਬਾਨ ਤੇ ਕੰਟਰੋਲ ਕਰ ਲਓਗੇ ਤਾਂ ਰਿਸ਼ਤੇ ਬਚ ਜਾਣਗੇ। ਧੰਨਵਾਦ ਜੀ ਸਾਰਿਆਂ ਦਾ।